ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਅੱਜ ਆਪਾਂ ਪਾਉਣ ਲੱਗੇ ਸੀਗੇ ਡਰਾਇੰਗ ਰੂਮ ਦਾ ਖਲਾਰਾ। ਸੋਫਿਆਂ ਦੇ ਕੱਪੜੇ ਕੁੱਪੜੇ ਲਾਹ ਕੇ ਧੋਨੇ ਆ। ਹੁਣ ਇਹ ਵੀ ਮੂਡ ਜਿਹਾ ਤੇ ਬਣਾਇਆ ਪਿਆ ਇੱਕ ਵਾਰੀ ਸਫਾਈਆਂ ਕਰਨ ਦਾ, ਤੇ ਕਰ ਲਈਏ। ਜਿੱਦਣ ਨਾਗਾ ਪਾ ਲਿਆ, ਉਦੋਂ ਮਗਰੋਂ ਦਿਲ ਨਹੀਂ ਕਰਨਾ ਹੈਗਾ। ਤੇ ਅੱਜ ਆਪਾਂ ਇਸ ਕਮਰੇ ਦੀ ਕਰਨੇ ਆ ਸਾਫ਼ ਸਫਾਈ। ਕਰਨ ਤੋਂ ਪਹਿਲਾਂ ਤੇ ਬਹੁਤ ਔਖਾ ਲੱਗਦਾ, ਕੰਮ ਸ਼ੁਰੂ ਕਰਨਾ ਹੋਵੇ ਨਾ, ਬੜਾ ਹੀ ਔਖਾ ਲੱਗਦਾ, ਹਾਏ ਖਲਾਰਾ ਪੈ ਜਾਣਾ, 2-3 ਘੰਟੇ ਖਰਾਬ ਹੋ ਜਾਣੇ ਨੇ। ਪਰ ਇਹ ਵੀ ਸਾਫ਼ ਸਫਾਈਆਂ ਤੇ ਕਰਨੀਆਂ ਹੀ ਪੈਣੀਆਂ ਨੇ। ਵੱਡਾ ਸਾਰਾ ਦਿਲ ਕਰਕੇ ਇੱਕ ਵਾਰੀ ਹੁਣ ਕਰ ਲੈਂਦੇ ਆ। ਤੇ ਗੱਦੀਆਂ ਦੇ ਆਪਾਂ ਕਵਰ ਲਾਹ ਕੇ ਇਹਨਾਂ ਨੂੰ ਬਾਹਰ ਧੁੱਪੇ ਸੁੱਕਣੇ ਪਾਵਾਂਗੇ। ਸੋਫੇ ਨਹੀਂ ਬਾਹਰ ਕੱਢਣੇ ਹੈਗੇ, ਇਹਨਾਂ ਨੂੰ ਸੁਕਾਇਆ ਸੀਗਾ, ਥੋੜ੍ਹਾ ਟਾਈਮ ਹੀ ਹੋਇਆ ਅੰਦਰ ਰੱਖਿਆ ਨੂੰ ਹਾਲੇ, ਇਹਨਾਂ ਨੂੰ ਨਹੀਂ ਬਾਹਰ ਕੱਢਣਾ ਹੈਗਾ। ਚੀਜ਼ਾਂ ਨਾ ਜ਼ਿਆਦੀਆਂ ਖਿੱਚੀਆਂ ਧਰੂਈਆਂ ਨਹੀਂ ਜਾਂਦੀਆਂ ਹੈਗੀਆਂ, ਚੱਕੀਆਂ ਨਹੀਂ ਜਾਂਦੀਆਂ ਹੈਗੀਆਂ। ਬਸ ਇੱਥੇ ਹੀ ਸਾਈਡ ਤੇ ਕਰਕੇ ਤੇ ਆਪਾਂ ਸਾਫ਼ ਕਰ ਲਾਂਗੇ। ਤੇ ਆ ਬੱਚਿਆਂ ਦੇ ਪ੍ਰਾਈਜ਼ ਸੀਗੇ, ਇਹਨਾਂ ਨੂੰ ਵੀ ਲਾਹ ਕੇ ਇੱਕ ਵਾਰੀ ਚੰਗੀ ਤਰ੍ਹਾਂ ਪੂੰਝ ਲਾਂਗੇ, ਫਲਾਵਰ ਵਗੈਰਾ ਧੋ ਲਾਂਗੇ। ਇਹ ਜਿੰਨੀਆਂ ਸ਼ੋਅ ਵਾਲੀਆਂ ਚੀਜ਼ਾਂ ਨੇ, ਸਾਨੂੰ ਬੜੀਆਂ ਹੀ ਪਰੇਸ਼ਾਨ ਕਰਦੀਆਂ ਨੇ ਜਦੋਂ ਅਸੀਂ ਖਲਾਰਾ ਪਾਉਂਦੇ ਹਾਂ। ਤੇ ਉਧਰੋਂ ਪਰਦੇ ਲਾਹਣੇ ਸੀਗੇ। ਇਹ ਨਾ ਐਲ ਸਾਈਡ ਵਿੰਡੋ ਏ, ਇਹਦੇ 'ਚ ਪਰਦੇ ਚਾੜ੍ਹਨੇ ਤੇ ਉਤਾਰਨੇ ਬਹੁਤ ਔਖੇ ਲੱਗਦੇ ਨੇ। ਪਰਦੇ ਉਤਾਰਦਿਆਂ ਤੇ ਨਾ ਵੈਸੇ ਬਾਹਾਂ ਹੀ ਰਹਿ ਜਾਂਦੀਆਂ ਨੇ। ਤੇ ਪਿੱਛੇ ਚਾਦਰ ਲਾਈ ਸੀਗੀ ਧੁੱਪ ਦੀ ਰੋਸ਼ਨੀ ਕਰਕੇ। ਚਲੋ ਅੱਗੋਂ ਤੇ ਹੁਣ ਮੌਸਮ ਨਹੀਂ ਹੈਗਾ ਜ਼ਿਆਦਾ, ਹੁਣ ਆਪਾਂ ਚਾਦਰ ਲਾਹ ਦਾਂਗੇ, ਇਕੱਲੇ ਪਰਦੇ ਹੀ ਚਾੜਾਂਗੇ। ਸਾਰਾ ਸਮਾਨ ਇੱਕ ਵਾਰੀ ਲਾਹ ਲਿਆ ਸੀਗਾ ਸਾਈਡਾਂ ਤੋਂ। ਪਰਦੇ ਉਤਾਰੇ ਸੀ ਜਿਹੜੇ, ਉਹੀ ਝਾੜ ਕੇ ਨਾ ਸੋਫਿਆਂ ਦੇ ਉੱਤੇ ਵਿਛਾਤੇ ਸੀਗੇ ਕਿ ਜ਼ਿਆਦਾ ਗੰਦ ਨਾ ਪਵੇ, ਜਾਲਾ ਜੂਲੇ ਨਾ ਪੈਣ। ਇਸ ਕਮਰੇ 'ਚ ਵੈਸੇ ਕੋਈ ਖਲਾਰਾ ਨਹੀਂ ਹੁੰਦਾ ਹੈਗਾ, ਇੱਧਰ ਜ਼ਿਆਦਾ ਕਰਕੇ ਜਾਂਦੇ ਹੀ ਨਹੀਂ ਹੈਗੇ, ਕਦੀ ਹੋਈ ਹੈ ਬੱਚੇ ਸ਼ੌਂਕ ਨੂੰ ਬਹਿ ਜਾਣਾ, ਵੈਸੇ ਇਸ ਪਾਸੇ ਕੋਈ ਵੀ ਨਹੀਂ ਜਾਂਦਾ ਹੈਗਾ। ਪਰ ਗੰਦ ਨਾ ਫੇਰ ਵੀ ਪਤਾ ਨਹੀਂ ਕਿੱਥੋਂ ਹੋ ਜਾਂਦਾ, ਨਿੱਕਾ ਨਿੱਕਾ ਜਾਲਾ ਜਿਹਾ, ਰੂਈ ਜਿਹੀ ਬਣ ਬਣ ਕੇ ਫੇਰ ਵੀ ਸੋਫਿਆਂ ਦੇ ਥੱਲੇ, ਜਿਵੇਂ ਮੇਜ਼ ਦੇ ਥੱਲੇ ਪਈ ਹੋਈ ਸੀਗੀ, ਜਦ ਕਿ ਨਾ ਕੋਈ ਜਾਂਦਾ ਸੀ, ਦਰਵਾਜ਼ਾ ਵੀ ਜ਼ਿਆਦਾ ਕਰਕੇ ਬੰਦ ਹੁੰਦਾ ਜਾਂ ਪਰਦੇ ਅੱਗੇ ਲਾ ਕੇ ਰੱਖੀਦੇ ਨੇ। ਚੰਗੀ ਤਰ੍ਹਾਂ ਮਾਂਜਾ ਮਾਰ ਲਿਆ ਪਹਿਲਾਂ ਤਾਂ ਇੱਕ ਵਾਰੀ, ਤੇ ਬਾਰੀ ਖੋਲ੍ਹਤੀ ਸੀਗੀ। ਤੇ ਬਾਹਰ ਦਾ ਦੇਖੋ ਵਿਊ, ਹਾਲੇ ਮੁੰਜੀਆਂ ਖੜੀਆਂ ਹੋਈਆਂ ਨੇ। ਬਹੁਤ ਸੋਹਣੀ ਹਰਿਆਲੀ ਸੀਗੀ ਵਿਖਦੀ ਪਈ।
ਇੱਕ ਵਾਰੀ ਚੰਗੀ ਤਰ੍ਹਾਂ ਮਾਂਜਾ ਮਾਰ ਲਿਆ ਸੀਗਾ, ਜਾਲਾ ਲਹਿ ਗਿਆ, ਮੋਟੇ ਮੋਟੇ ਕੀੜੇ ਜਿਹੇ ਜਿਵੇਂ ਚੜ੍ਹੇ ਹੁੰਦੇ ਨੇ, ਉਹ ਉਤਰ ਜਾਂਦੇ ਨੇ। ਉਸ ਤੋਂ ਮਗਰੋਂ ਆਪਾਂ ਕੱਪੜੇ ਨਾਲ ਸਾਫ਼ ਕਰ ਲਾਂਗੇ ਐਨ ਗੁੱਠਾਂ ਦੇ ਵਿੱਚ ਇੱਕ ਵਾਰੀ ਹੱਥ ਮਾਰ ਕੇ ਸਾਰੀ ਮਿੱਟੀ ਨਿਕਲ ਜਾਂਦੀ ਏ, ਸਾਫ਼ ਸਫਾਈ ਜਿਹੀ ਹੋ ਜਾਂਦੀ ਏ। ਤੇ ਮਗਰੋਂ ਕੰਧਾਂ ਤੇ ਝਾੜੂ ਮਾਰ ਲਾਂਗੇ। ਜਿਹੜੀ ਚੀਜ਼ ਸਾਫ਼ ਕਰਦੀ ਹੈ ਨਾ, ਉਹਨੂੰ ਵਾਰ-ਵਾਰ ਦੇਖਣ ਨੂੰ ਦਿਲ ਕਰਦਾ ਹੈ। ਬਾਰੀ ਵੈਸੇ ਗੰਦੀ ਵੀ ਨਹੀਂ ਸੀ ਹੈਗੀ, ਪਰ ਇੱਕ ਵਾਰੀ ਜਿਵੇਂ ਕੱਪੜੇ ਨਾਲ ਸਾਫ਼ ਕੀਤੀ ਹੈ, ਬਹੁਤ ਸੋਹਣੀ ਲੱਗਦੀ ਪਈ ਸੀ, ਜਿਵੇਂ ਸਾਫ਼-ਸਾਫ਼ ਜਿਹੀ। ਤੇ ਉਸ ਤੋਂ ਮਗਰੋਂ ਝਾੜੂ ਕੱਢ ਕੇ ਸਾਰਾ ਇੱਕ ਵਾਰੀ ਸਾਫ਼ ਕਰਕੇ ਕਮਰਾ ਤੇ ਦਰਵਾਜ਼ੇ ਨੂੰ ਸਾਫ਼ ਕਰ ਲੈਂਦੇ ਹਾਂ, ਕਿਉਂਕਿ ਜਦੋਂ ਝਾੜੂ ਮਾਰੀਦਾ ਉਹ ਮਿੱਟੀ ਜਿਹੀ ਸਾਰੀਆਂ ਚੀਜ਼ਾਂ ਤੇ ਚੜ੍ਹ ਜਾਂਦੀ ਹੈ, ਫਿਰ ਦਰਵਾਜ਼ੇ ਤੇ ਵੀ ਹੁੰਦੀ ਹੈ। ਨਾਲ ਹੀ ਲੱਗੇ ਹੱਥ ਦਰਵਾਜ਼ਾ ਵੀ ਸਾਫ਼ ਕਰ ਲਾਂਗੇ। ਉਸ ਤੋਂ ਮਗਰੋਂ ਪੋਚਾ ਲਾ ਦਾਂਗੇ ਕਮਰੇ ਦੇ ਵਿੱਚ। ਮਹਿਸੂਸ ਤੇ ਹੁੰਦਾ ਨਹੀਂ ਹੈਗਾ ਘੱਟਾ, ਪਰ ਜਦੋਂ ਝਾੜੂ ਲਾਈਦਾ ਨਾ, ਹਰ ਇੱਕ ਚੀਜ਼ ਤੇ ਚੜ੍ਹ ਜਾਂਦਾ ਹੈ। ਲੱਗੇ ਹੱਥ ਨਾਲ ਦੀ ਨਾਲ ਆਪਾਂ ਦਰਵਾਜ਼ੇ ਤੇ ਵੀ ਮਾਰ ਦਾਂਗੇ। ਤੇ ਆਹ ਕੱਪ ਏ, ਕੱਪ ਤੇ ਨਾ ਤਿੰਨਾਂ ਬੱਚਿਆਂ ਦੇ ਸਟਿੱਕਰ ਬਣਵਾਏ ਹੋਏ ਨੇ। ਤੇ ਉਸ ਤੋਂ ਮਗਰੋਂ ਅੱਜ ਨਾ ਫਲਾਵਰ ਤੇ ਕੱਪੜੇ ਬਾਥਰੂਮ 'ਚ ਹੀ ਬਹਿ ਕੇ ਧੋਵਾਂਗੇ। ਕੱਲ੍ਹ ਨਾ ਮੈਂ ਜਦੋਂ ਰਸੋਈ ਸਾਫ਼ ਕੀਤੀ ਸੀ, ਉਹਦੇ ਭਾਂਡੇ ਬਾਹਰ ਸਾਫ਼ ਕੀਤੇ ਤੇ ਧੁੱਪ ਬਹੁਤ ਜ਼ਿਆਦਾ ਸੀਗੀ, ਸਾਫ਼ ਕਰਦਿਆਂ ਤੇ ਮਹਿਸੂਸ ਨਹੀਂ ਹੋਇਆ। ਮਗਰੋਂ ਨਾ ਸਿਰ ਬਹੁਤ ਜ਼ਿਆਦਾ ਦੁਖਿਆ ਸੀਗਾ, ਇਸ ਲਈ ਮੈਂ ਕਿਹਾ ਕਿ ਚਲ ਅੱਜ ਨਾ ਬਾਥਰੂਮ 'ਚ ਹੀ ਬਹਿ ਕੇ ਸਾਫ਼ ਸਫਾਈ ਕਰਨੇ ਆ ਫੁੱਲਾਂ ਦੀ, ਕੱਪੜਿਆਂ ਦੀ। ਮਾੜੇ ਜਿਹੇ ਸਰਫ 'ਚ ਭਿਉਂਤੇ ਸੀਗੇ, ਹਲਕੇ ਹਲਕੇ ਹੱਥਾਂ ਨਾਲ ਮਸਲ ਤੇ ਤੇ ਧੋ ਲਏ ਸੀਗੇ। ਹਾਲੇ ਨਾ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ, ਜਿਵੇਂ 10-11 ਵਜੇ। ਤੇ ਉਸ ਤੋਂ ਮਗਰੋਂ ਆ ਸਾਰਾ ਨਾ ਲੌਬੀ 'ਚ ਵੀ ਖਲਾਰਾ ਬਹੁਤ ਜ਼ਿਆਦਾ ਪੈ ਜਾਂਦਾ ਹੈ। ਤੇ ਫੁੱਲ ਆਪਾਂ ਬਾਹਰ ਰੱਖ ਆਨੇ ਆ। ਇਹ ਪਹਿਲਾਂ ਤੇ ਮੰਜਾ ਭਰਿਆ ਪਿਆ ਕੱਪੜਿਆਂ ਦਾ ਹੀ, ਹਾਲੇ ਜਿਹੜੇ ਸਵੇਰੇ ਧੋਤੇ ਸੀਗੇ ਕੱਪੜੇ ਨਾ, ਹਾਲੇ ਮੇਰੇ 2-3 ਦਿਨ ਦੇ ਹੋਏ ਪਏ ਨੇ ਜੋੜਨ ਵਾਲੇ। ਸਾਫ਼ ਸਫਾਈ ਦੇ ਚੱਕਰ 'ਚ ਉਹਨਾਂ ਨਾਲ ਨਹੀਂ ਹੋਇਆ ਜਾਂਦਾ ਪ੍ਰੈਸ ਕਰਨ ਵਾਲਿਆਂ ਤੇ। ਤੇ ਫਲਾਵਰ ਆਪਾਂ ਬਾਹਰ ਸੁੱਕਣੇ ਰੱਖ ਦਿੰਦੇ ਹਾਂ, ਸੁੱਕ ਜਾਣਗੇ।
ਉਸ ਤੋਂ ਮਗਰੋਂ ਕੱਪੜੇ ਧੋ ਕੇ ਸੁਕਾ ਲਏ ਸੀਗੇ ਆਪਾਂ। ਪਰਦੇ ਹੱਥ ਨਾਲ ਹੀ ਧੋਤੇ ਸੀਗੇ, ਦੂਜੇ ਸਾਰੇ ਕੱਪੜੇ ਮਸ਼ੀਨ 'ਚ ਹੀ ਧੋਤੇ ਸੀਗੇ। ਤੇ ਬਾਥਰੂਮ 'ਚ ਚੰਗੀ ਤਰ੍ਹਾਂ ਵਾਈਪਰ ਮਾਰ ਦਿੰਨੇ ਆ। ਕੱਪੜੇ ਵੇਲੋ ਜ਼ਿਆਦਾ ਗੰਦੇ ਨਹੀਂ ਸੀ ਹੈਗੇ, ਪਰ ਫਿਰ ਵੀ ਨਾ ਬਾਥਰੂਮ 'ਚ ਇੰਨੀ ਜ਼ਿਆਦਾ ਮਿੱਟੀ ਜਿਹੀ ਨਿਕਲੀ, ਜਿਵੇਂ ਕੱਪੜਿਆਂ ਦੇ ਵਿੱਚੋਂ ਧੂੜ ਜਿਹੀ ਚੜ੍ਹ ਜਾਂਦੀ ਏ। ਹੋਰ ਕੰਮ ਤੇ ਹੁੰਦਾ ਹੀ ਹੁੰਦਾ, ਨਾਲ ਕੱਪੜਿਆਂ ਦਾ ਖਲਾਰਾ ਬਹੁਤ ਜ਼ਿਆਦਾ ਪੈ ਜਾਂਦਾ। ਕੱਪੜੇ ਹੀ ਬਹੁਤ ਜ਼ਿਆਦਾ ਹੋ ਜਾਂਦੇ ਨੇ, ਚਾਦਰਾਂ, ਸਿਰਹਾਣਿਆਂ ਦੇ ਕਵਰ, ਗੱਦੀਆਂ ਦੇ। ਇਹ ਸਾਰੇ ਧੋ ਕੇ ਸੁਕਾ ਲਏ ਸੀਗੇ। ਹੁਣ ਆਪਾਂ ਬਾਹਰ ਸੁੱਕਣੇ ਪਾ ਦਿੰਨੇ ਆ। ਹਵਾ ਬਹੁਤ ਸੋਹਣੀ ਚੱਲਦੀ ਪਈ ਸੀ ਬਾਹਰ। ਤੇ ਉਸ ਤੋਂ ਮਗਰੋਂ ਇੰਨਾ ਖਲਾਰਾ ਪਿਆ ਸੀਗਾ ਤੇ ਵੋਟਾਂ ਪੈਣੀਆਂ ਸੀਗੀਆਂ ਅੱਜ, ਤੇ ਅਸੀਂ ਵੋਟਾਂ ਪਾਉਣ ਚੱਲੇ ਸੀਗੇ। ਇਹ ਸਰਕਾਰੀ ਸਕੂਲ ਸੀਗਾ ਜਿੱਥੇ ਅਸੀਂ ਵੋਟਾਂ ਪਾਉਣ ਗਏ ਸੀਗੇ। ਤੇ ਉਸ ਤੋਂ ਮਗਰੋਂ ਪਹਿਲਾਂ ਮੰਮੀ ਸਾਡੇ ਨਾਲ ਗਏ ਨਹੀਂ ਹੈਗੇ ਵੋਟਾਂ ਪਾਉਣ। ਕਹਿੰਦੇ ਕਿ ਮੇਰੇ ਇਕੱਲੀ ਦੀ ਕੋਈ ਗੱਲ ਨਹੀਂ, ਤੁਸੀਂ ਸਾਰਾ ਟੱਬਰ ਚੱਲੇ ਹੀ ਹੋ ਪਾਉਣ। ਤੇ ਜਦੋਂ ਅਸੀਂ ਘਰ ਆਣ ਕੇ ਦੱਸਿਆ ਕਿ ਤੁਹਾਡੀ ਪੈਨਸ਼ਨ ਕੱਟੀ ਜਾਣੀ, ਉਹਨਾਂ ਨੂੰ ਐਡੀ ਕਾਹਲੀ ਪੈ ਗਈ ਨਾ ਕਿ ਕਿਤੇ ਮੇਰੀ ਪੈਨਸ਼ਨ ਨਾ ਕੱਟੀ ਜਾਵੇ, ਮੈਂ ਫਟਾਫਟ ਜਾ ਕੇ ਆਪਣੀ ਵੋਟ ਪਾ ਆਵਾਂ। ਤੇ ਆਣ ਕੇ ਘਰ ਫਿਰ ਕੱਪੜੇ ਕੁੱਪੜੇ ਬਦਲ ਕੇ ਫਿਰ ਪਰਦੇ ਚਾੜ੍ਹੇ। 3-4 ਕੁ ਵਜੇ ਕੀਤੇ ਸੀਗੇ। ਮਗਰੋਂ ਜਿਹੜਾ ਕੰਮ ਰਹਿ ਗਿਆ ਸੀਗਾ, ਜਦੋਂ ਕਿਤੇ ਵਿੱਚ ਜਾਣਾ ਪਏ ਨਾ, ਫਿਰ ਬਹੁਤ ਔਖਾ ਲੱਗਦਾ। ਥਕਾਵਟ ਜਿਹੀ ਹੋ ਗਈ ਸੀ ਇਸ ਟਾਈਮ ਬਹੁਤ ਜ਼ਿਆਦਾ। ਚੀਜ਼ਾਂ ਨੂੰ ਨਾ ਖਿੱਚ ਧਰੂ ਕੇ ਬਹੁਤ ਜ਼ਿਆਦਾ ਥੱਕ ਜੀਦਾ। ਇੱਧਰ ਕਰੋ, ਉੱਧਰ ਕਰੋ, ਬਾਹਾਂ ਦਾ ਜ਼ੋਰ ਲੱਗ ਜਾਂਦਾ, ਲੱਕ ਦਾ ਵੀ ਜ਼ੋਰ ਲੱਗ ਜਾਂਦਾ ਚੀਜ਼ਾਂ ਨੂੰ ਖਿੱਚਦਿਆਂ। ਫਿਰ ਕਦੀ ਮੇਜ਼ ਤੇ ਚੜ੍ਹੋ, ਉਤਰੋ, ਚੀਜ਼ ਰੱਖਣੀ ਹੋਵੇ, ਬਹੁਤ ਜ਼ਿਆਦਾ ਥਕਾਵਟ ਹੋ ਜਾਂਦੀ ਹੈ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੈ ਨਾ, ਲਾਈਕ, ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਉਸ ਤੋਂ ਮਗਰੋਂ ਆਪਾਂ ਸਾਰੀਆਂ ਚੀਜ਼ਾਂ ਰੱਖੀਆਂ ਸਜਾਉਣ ਵਾਸਤੇ। ਹੁਣ ਨਾ ਤਕਰੀਬਨ ਸਾਰੀਆਂ ਭੈਣਾਂ ਹੀ ਲੱਗ ਗਈਆਂ ਨੇ ਸਾਫ਼ ਸਫਾਈ ਨੂੰ। ਚਲੋ ਕੁਛ ਥੋੜ੍ਹਾ ਜਿਹਾ ਐਂ ਸੋਚਣ ਲੱਗ ਜਾਂਦੇ ਨੇ ਕਿ ਚਲੋ ਇੱਕ ਵਾਰੀ ਹੁਣ ਮੂੰਜੀ ਦਾ ਕੰਮ ਨਿਬੜ ਜੇ, ਫੇਰ ਕਰਾਂਗੇ।
ਪਰ ਚੱਲੀ ਜਾਂਦੀਆਂ ਨੇ ਹੁਣ ਤੇ ਸਾਫ਼ ਸਫਾਈਆਂ, ਕਿਉਂਕਿ ਆਪਣਾ ਧਿਆਨ ਵੀ ਹੋ ਜਾਂਦਾ ਨਾ, ਹੁਣ ਆਪਾਂ ਸਫਾਈਆਂ ਕਰ ਹੀ ਲਈਏ। ਜਦੋਂ ਇੱਕ ਵਾਰੀ ਦਿਮਾਗ 'ਚ ਕੀੜਾ ਪੈ ਜਾਂਦਾ, ਫਿਰ ਹੁੰਦਾ ਫਟਾਫਟ ਕਰ ਹੀ ਲਵੋ, ਹੁਣ ਸ਼ੁਰੂ ਕਰ ਹੀ ਲਓ ਵੱਡਾ ਸਾਰਾ ਦਿਲ ਕਰਕੇ। ਤੇ ਫਲਾਵਰ ਵੀ ਆਪਣੇ ਸੁੱਕ ਗਏ ਸੀਗੇ। ਹੁਣ ਐਤਕਾਂ ਨਾ ਸੋਫਿਆਂ ਤੇ ਕਵਰ ਨਹੀਂ ਚਾੜ੍ਹਨੇ ਹੈਗੇ, ਸਰਦੀਆਂ 'ਚ ਇੰਨੀ ਡਸਟ ਨਹੀਂ ਆਉਂਦੀ ਹੈਗੀ। ਹੁਣ ਆਪਾਂ ਐਵੇਂ ਹੀ ਰਹਿਣ ਦੇਣੇ ਨੇ, ਬਸ ਕੱਲਾ ਟੇਬਲ ਤੇ ਹੀ ਕਵਰ ਚਾੜ੍ਹਨਾ। ਜਿੰਨੇ ਕੱਪੜੇ, ਜਿੰਨੀਆਂ ਚੀਜ਼ਾਂ ਪਾ ਲਓ ਨਾ, ਆਪਣੇ ਵਾਸਤੇ ਹੀ ਖਲਾਰਾ ਵੱਧ ਜਾਂਦਾ। ਪਰ ਇਹੀ ਕਮਰੇ ਨੂੰ ਨਾ ਹੋਰ ਤੇ ਕੋਈ ਕਹੇ ਨਾ ਕਹੇ ਸੋਹਣਾ ਲੱਗਦਾ, ਮੈਂ ਇਹਨੂੰ 3-4 ਦਿਨ ਡੇਲੀ ਵੇਖਣਾ ਹੀ ਵੇਖਣਾ, ਕਿਉਂਕਿ ਮੈਨੂੰ ਬਹੁਤ ਸੋਹਣਾ ਲੱਗਣਾ ਇਹ ਸਾਫ਼ ਸਫਾਈ ਤੋਂ ਮਗਰੋਂ ਇਹ। ਹੋਰ ਤੇ ਨਾ ਬਸ ਕੋਲੋਂ ਜੀ ਐਵੇਂ ਰੌਲਾ ਹੀ ਪਾ ਜਾਂਦੇ ਨੇ, ਲੈ ਪਾ ਲਿਆ ਖਲਾਰਾ, ਉਂਝ ਤੁਹਾਡੇ ਤੋਂ ਕੰਮ ਨਹੀਂ ਹੁੰਦਾ, ਇਹ ਖਲਾਰਿਆਂ ਨੂੰ ਤੁਸੀਂ ਬੜੇ ਸ਼ੇਰ ਹੋ। ਇਹੋ ਜਿਹਾ ਕੋਲੋਂ ਆਉਂਦੇ ਜਾਂਦੇ ਕਮੈਂਟ ਮਾਰੀ ਜਾਂਦੇ ਨੇ, ਹੈਲਪ ਭਾਵੇਂ ਕੋਈ ਨਾ ਨਾਲ ਕਰਾਵੇ। ਕੁਛ ਹਰਵਿੰਦਰ ਨੂੰ ਛੁੱਟੀ ਸੀ ਵੋਟਾਂ ਕਰਕੇ। ਚਲੋ ਬੱਚੇ ਨਾਲ ਐ ਹੁੰਦਾ ਕੋਈ ਚੀਜ਼ ਬਾਹਰ ਲੈ ਗਏ, ਕੋਈ ਕਰਤਾ, ਕੋਈ ਕੱਪੜੇ ਕੋਲੋਂ ਲਾਹ ਤੇ, ਗੱਦੀਆਂ ਦੇ ਕਵਰ ਵਗੈਰਾ, ਸਰ੍ਹਾਣਿਆਂ ਦੇ, ਹੈਲਪ ਜਿਹੀ ਹੋ ਜਾਂਦੀ ਬੱਚਿਆਂ ਦੀ ਨਾਲ। ਤੇ ਆਪਣੀ ਹੁਣ ਸਫਾਈ ਹੋ ਗਈ ਡਨ। ਆਹ ਵੇਖੋ ਹੁਣ ਡਰਾਇੰਗ ਰੂਮ ਦੀ ਲੁੱਕ ਤੇ ਦੱਸਿਆ ਜੇ ਕਿਵੇਂ ਦਾ ਲੱਗਿਆ ਸਾਫ਼ ਸਫਾਈ ਤੋਂ ਮਗਰੋਂ। ਮੈਨੂੰ ਤੇ ਬਹੁਤ ਵਧੀਆ ਲੱਗਿਆ ਸੀਗਾ। ਤੇ ਇਹ ਦੂਸਰੇ ਕਮਰੇ ਦੀ ਸੀ, ਅਲਮਾਰੀਆਂ ਵਾਲੇ ਕਮਰੇ ਦੀ। ਇਹਦੀ ਆਪਾਂ ਝਾੜ ਚੜ੍ਹਾਈਆ ਕਰ ਲਿਆ, ਪਰ ਇਹਦੇ 'ਚ ਇਹ ਖਲਾਰਾ ਪਿਆ ਕਿ ਹਾਲੇ ਜਿਵੇਂ ਕੱਪੜੇ ਕੁੱਪੜੇ ਧੋਤੇ ਸੀ, ਫੁੱਲ ਧੋਤੇ ਸੀ, ਉਹ ਹਾਲੇ ਐਵੇਂ ਹੀ ਸੁੱਟੇ ਨੇ। ਇਹ ਆਪਾਂ ਜਦੋਂ ਪੂਰਾ ਸੈਟਿੰਗ ਕਰ ਲਾਂਗੇ, ਫਿਰ ਵਿਖਾਵਾਂਗੇ। ਤੇ ਆਹ ਵੇਖੋ, ਇੰਨਾ ਜ਼ਿਆਦਾ ਗੰਦ ਕੱਢਿਆ, ਜਿਹੜੇ ਕੱਪੜੇ ਸੀਗੇ ਜਿਵੇਂ ਖਰਾਬ ਹੋ ਗਏ ਸੀ, ਉਹਨਾਂ ਦੇ ਕਲਰ ਫੇਡ ਸੀ, ਉਹ ਸਭ ਕੱਢੇ ਨੇ। ਅੱਜ ਇੰਨਾ ਗੰਦ ਕੱਢਿਆ, ਇੰਨਾ ਸਾਰਾ ਸਾੜਾਂਗੇ ਆਪਾਂ। ਤੇ ਜੁੱਤੀਆਂ ਵੀ ਕੁਛ ਕੱਢੀਆਂ, ਸੈਂਡਲ ਵਗੈਰਾ, ਸਾਰਿਆਂ ਨੂੰ ਅੱਜ ਆਪਾਂ ਸਾੜ ਦੇਣਾ।